ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਕਿਰਨ ਸਿੰਘ ਸੱਚ Kahoon ਦੀ ਇਸ ਅਗਲੀ ਲੜੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਫਸਲੀ ਬਦਲ ਦੀ ਗੱਲ ਜਿਹੜੀ ਹੈ ਕਾਫੀ ਸਮੇਂ ਤੋਂ ਪੰਜਾਬ ਦੇ ਵਿੱਚ ਹੋ ਰਹੀ ਹੈ। ਅਸੀਂ ਵੀ ਆਪਣੀ ਕਈ ਐਪੀਸੋਡ ਦੇ ਵਿੱਚ ਇਹ ਗੱਲ ਕਰ ਚੁੱਕੇ ਹਾਂ ਪਹਿਲਾਂ ਕਿ ਇਸ ਸਾਲ ਜਿਹੜਾ ਝੋਨੇ ਦੇ ਹੇਠਲਾ ਰਕਬਾ ਹੈਗਾ, ਉਹਦੇ ਵਿੱਚ ਕਾਫੀ ਵਾਧਾ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਹੋਇਆ ਹੈ। ਸਰਕਾਰਾਂ ਦਾ ਹਮੇਸ਼ਾ ਟੀਚਾ ਇਹ ਰਹਿੰਦਾ ਹੈ ਕਿ ਝੋਨੇ ਦੀ ਜਿਹੜਾ ਫਸਲ ਹੈ ਉਹਦੇ ਹੇਠ ਰਕਬਾ ਉਹ ਘਟੇ ਤੇ ਉਹਦੀ ਜਗ੍ਹਾ ਬਦਲਵੀਆਂ ਫਸਲਾਂ ਜਿਹੜੀਆਂ ਨੇ ਉਹ ਬੀਜੀਆਂ ਜਾਣ, ਪਰ ਇਸ ਤਰ੍ਹਾਂ ਜ਼ਮੀਨ ਦੇ ਉੱਤੇ ਜਿਹੜਾ ਹੈ ਹੁੰਦਾ ਦਿਖਾਈ ਨਹੀਂ ਦੇ ਰਿਹਾ ਜੀ। ਜਦੋਂ ਵੀ ਇਸ ਮੁੱਦੇ ਉੱਤੇ ਗੱਲ ਹੁੰਦੀ ਹੈ, ਕੋਈ ਵੀ ਇਸ ਮੁੱਦੇ ਉੱਪਰ ਗੱਲ ਕਰਦਾ ਹੈ, ਤਾਂ ਕਿਸਾਨਾਂ ਵੱਲੋਂ ਜਿਹੜਾ ਸਭ ਤੋਂ ਵੱਡਾ ਪ੍ਰਸ਼ਨ ਪੁੱਛਿਆ ਜਾਂਦਾ ਹੈ, ਇੱਕੋ ਹੀ ਪ੍ਰਸ਼ਨ ਹੈ ਜਿਹੜਾ ਬਾਰ-ਬਾਰ ਪੁੱਛਿਆ ਜਾਂਦਾ ਹੈ ਕਿ ਤੁਸੀਂ ਦੱਸੋ ਕਿਹੜੀ ਫਸਲ ਬੀਜੀ ਜਾਵੇ ਝੋਨੇ ਦੀ ਥਾਂ ਤੇ, ਜਿਸ ਨਾਲ ਜਿਹੜੀ ਕਿਸਾਨਾਂ ਦੀ ਕਮਾਈ ਹੈ ਉਸ ਦਾ ਨੁਕਸਾਨ ਨਾ ਹੋਵੇ, ਜਿਹੜੀ ਕਮਾਈ ਉਹ ਝੋਨੇ ਤੋਂ ਕਰਦੇ ਨੇ ਉਨੀ ਕਮਾਈ ਘੱਟੋ ਘੱਟ ਜਿਹੜੀ ਹੈ ਉਹਨਾਂ ਨੂੰ ਬਦਲਵੀਂ ਫਸਲ ਤੋਂ ਮਿਲ ਜਾਵੇ। ਇਸ ਤਰ੍ਹਾਂ ਦੀ ਫਸਲ ਉਹ ਸਵਾਲ ਉਲਟਾ ਕਰਦੇ ਨੇ ਕਿ ਤੁਸੀਂ ਸੁਝਾਓ ਸਾਨੂੰ, ਤੁਸੀਂ ਕੋਈ ਸੁਝਾਅ ਦਿਓ ਕਿ ਕਿਹੜੀ ਫਸਲ ਜਿਹੜੀ ਹੈ ਉਹ ਬੀਜੀ ਜਾਣੀ ਚਾਹੀਦੀ ਹੈ। ਦੋਸਤੋ, ਇਸ ਜਿਹੜਾ ਹੈ ਸਵਾਲ ਦਾ ਜਵਾਬ ਬਹੁਤ ਲੋਕਾਂ ਨੇ ਦੇਣ ਦੀ ਕੋਸ਼ਿਸ਼ ਕੀਤੀ ਹੈ। ਹੁਸ਼ਿਆਰਪੁਰ ਜ਼ਿਲ੍ਹੇ ਦੇ ਕੁਝ ਕਿਸਾਨ ਨੇ ਜਿਨ੍ਹਾਂ ਨੇ ਲੱਗਦਾ ਕਿ ਇਸ ਸਵਾਲ ਦਾ ਜਵਾਬ ਜਿਹੜਾ ਹੈ ਉਹ ਲੱਭ ਲਿਆ ਹੈ ਤੇ ਬੜੀ ਹੀ ਕਾਮਯਾਬੀ ਦੇ ਨਾਲ ਉਹ ਝੋਨੇ ਤੋਂ ਹਟ ਕੇ ਜਿਹੜਾ ਹੈ ਹੁਣ ਸੋਇਆਬੀਨ ਦੀ ਖੇਤੀ ਜਿਹੜੀ ਹੈ ਉਹ ਕਰ ਰਹੇ ਨੇ। ਇਸ ਦੀ ਜਿਹੜੀ ਸ਼ੁਰੂਆਤ ਹੈ ਉਹ ਸੈਂਤੀ ਸਾਲਾ ਕਿਸਾਨ ਜਿਹੜੇ ਮਨਪ੍ਰੀਤ ਸਿੰਘ ਨੇ, ਆਲਮਵਾਲ ਪਿੰਡ ਦੇ ਵਸਨੀਕ ਨੇ ਉਹ ਜੀ, ਉਹਨਾਂ ਨੇ ਸ਼ੁਰੂ ਕੀਤੀ ਸੀ। ਪਹਿਲਾਂ ਉਹਨਾਂ ਨੇ ਬਹੁਤ ਹੀ ਥੋੜੀ ਜ਼ਮੀਨ ਦੇ ਵਿੱਚ ਐਜ਼ ਐਨ ਐਕਸਪੈਰੀਮੈਂਟ ਆਪਾਂ ਇਹਨੂੰ ਕਹਿੰਦੇ ਆ ਕਿ ਇੱਕ ਤਜਰਬਾ ਕਰਕੇ ਦੇਖਿਆ ਕਿ ਇਹ ਫਸਲ ਜਿਹੜੀ ਹੈ ਬੀਜੀ ਜਾਵੇ, ਤੇ ਉਸ ਤੋਂ ਬਾਅਦ ਜਦੋਂ ਉਹ ਸਫਲ ਹੋਏ ਇਹਦੀ ਖੇਤੀ ਦੇ ਵਿੱਚ, ਫਿਰ ਉਹਨਾਂ ਨੇ ਹੁਣ ਜਿਹੜੀ ਆਪਣੀ ਗਿਆਰਾਂ ਕਿੱਲੇ ਜ਼ਮੀਨ ਹੈ ਜਿਹੜੀ ਉਹਦੇ ਵਿੱਚ ਉਹ ਸਿਰਫ ਸੋਇਆਬੀਨ ਹੀ ਜਿਹੜੀ ਹੈ ਉਹ ਬੀਜ ਰਹੇ ਨੇ, ਉਹਦੀ ਖੇਤੀ ਕਰ ਰਹੇ ਨੇ। ਇਹਨਾਂ ਨੂੰ ਦੇਖਾ ਦੇਖੀ ਜਿਹੜੇ ਹੋਰ ਕਿਸਾਨ ਨੇ, ਜੁਝਾਰ ਸਿੰਘ ਨੇ ਜੰਡਿਆਲੇ ਤੋਂ, ਧਰਮਿੰਦਰ ਨੇ ਤੇ ਹੋਰ ਸੈਂਕੜੇ ਕਿਸਾਨ ਨੇ ਹੁਸ਼ਿਆਰਪੁਰ ਜ਼ਿਲ੍ਹੇ ਦੇ, ਇਹਨਾਂ ਦੇ ਪਿੰਡਾਂ ਦੇ, ਉਹਨਾਂ ਵੱਲੋਂ ਵੀ ਜਿਹੜੀ ਹੈ ਉਹ ਸੋਇਆਬੀਨ ਦੀ ਖੇਤੀ ਜਿਹੜੀ ਹੈ ਉਹ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਫਸਲ ਜਿਹੜੀ ਹੈ ਉਹ ਜਿਹੜੇ ਬੀਜ ਰਹੇ ਨੇ। ਇਸ ਸਾਲ ਜਿਹੜਾ ਕੁੱਲ ਰਕਬਾ ਹੁਸ਼ਿਆਰਪੁਰ ਜ਼ਿਲ੍ਹੇ ਇਕੱਲੇ ਦੇ ਵਿੱਚ ਸੋਇਆਬੀਨ ਦੇ ਜਿਹੜਾ ਖੇਤੀ ਦੇ ਹੇਠਾਂ ਆਉਂਦਾ, ਜਿੱਥੇ ਫਸਲ ਬੀਜੀ ਗਈ ਹੈ, ਉਹ ਪੰਜ ਸੌ ਕਿੱਲੇ ਹੈ, ਜਿਸ ਦੇ ਵਿੱਚ ਸੋਇਆਬੀਨ ਦੀ ਖੇਤੀ ਇਕੱਲੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਹੋ ਰਹੀ ਹੈ, ਕੀਤੀ ਜਾ ਰਹੀ ਹੈ ਜੀ। ਹੁਣ ਇਹ ਸਾਰਾ ਕੁਝ ਜਿਹੜਾ ਹੈ ਇਹ ਆਪਣੇ ਆਪ ਹੀ ਸ਼ੁਰੂ ਨਹੀਂ ਹੋ ਗਿਆ ਕਿ ਚਲੋ ਕਿਸੇ ਦੇ ਦਿਮਾਗ ਦੇ ਵਿੱਚ ਫੁਰਨਾ ਫੁਰਿਆ ਤੇ ਉਹਨਾਂ ਨੇ ਫਸਲ ਜਿਹੜੀ ਹੈ ਇਹ ਬੀਜ ਕੇ ਦੇਖਣ ਦੀ ਕੋਸ਼ਿਸ਼ ਕੀਤੀ, ਇਸ ਤਰ੍ਹਾਂ ਨਹੀਂ ਹੋਇਆ ਜੀ। ਪਿੰਡ ਬਹੋਵਾਲ ਜਿਹੜਾ ਹੈ ਉੱਥੇ ਇੱਕ ਕ੍ਰਿਸ਼ੀ ਵਿਗਿਆਨ ਕੇਂਦਰ ਹੈ ਜਿਹੜਾ ਉਹ ਹੈਗਾ, ਜਿਹਦੇ ਵਿੱਚ ਇਹਨਾਂ ਜਿਹੜੇ ਕਿਸਾਨ ਨੇ ਮਨਪ੍ਰੀਤ ਸਿੰਘ, ਉਹਨਾਂ ਨੇ ਪਹੁੰਚ ਕੀਤੀ ਕਿ ਜੀ ਮੈਨੂੰ ਤੁਸੀਂ ਸੁਝਾਅ ਦਿਓ। ਉਸ ਕੇਂਦਰ ਦਾ ਇਸ ਫਸਲ ਦੇ ਵਿੱਚ ਜਿਹੜਾ ਇਹਦੀ ਸਫਲਤਾ ਦੇ ਵਿੱਚ ਵੱਡਾ ਯੋਗਦਾਨ ਹੈ। ਜਦੋਂ ਮਨਪ੍ਰੀਤ ਸਿੰਘ ਨੇ ਉੱਥੇ ਪਹੁੰਚ ਕੀਤੀ ਕਿ ਹਾਂਜੀ, ਮੇਰੀ ਮੈਨੂੰ ਮਦਦ ਦੀ ਲੋੜ ਹੈ, ਮੈਂ ਕੋਈ ਤੁਹਾਡੇ ਸੁਝਾਅ ਚਾਹੁੰਦਾ ਹਾਂ ਕਿ ਮੈਂ ਕਿਹੜੀ ਫਸਲ ਬੀਜਾਂ, ਤਾਂ ਉੱਥੇ ਦੇ ਇੱਕ ਤਾਂ ਅਸਿਸਟੈਂਟ ਡਾਇਰੈਕਟਰ ਨੇ ਡਾਕਟਰ ਮਨਿੰਦਰ ਸਿੰਘ ਤੇ ਇੱਕ ਅਸਿਸਟੈਂਟ ਪ੍ਰੋਫੈਸਰ ਨੇ ਅਜੈਬ ਸਿੰਘ ਜੀ। ਉਹਨਾਂ ਦਾ ਵਿਸ਼ੇਸ਼ ਜ਼ਿਕਰ ਕਰਨਾ ਬਣਦਾ ਹੈ ਕਿ ਉਹਨਾਂ ਨੇ ਜਦੋਂ ਵੀ ਇਹਨੇ ਮਨਪ੍ਰੀਤ ਨੇ ਉਹਨਾਂ ਨੂੰ ਅਪਰੋਚ ਕੀਤਾ, ਉਹਨਾਂ ਕੋਲ ਪਹੁੰਚ ਕੀਤੀ, ਤਾਂ ਉਹਨਾਂ ਨੇ ਜਿਹੜਾ ਹੈ ਇਹਦੀ ਨਾ ਹੀ ਫਸਲ ਦਾ ਸੁਝਾਅ ਦਿੱਤਾ, ਇਹਦੀ ਖੇਤੀ ਕਿਵੇਂ ਕਰਨੀ ਹੈ, ਬੀਜ ਕਿੱਥੋਂ ਲੈਣੇ ਨੇ, ਕਿਸ ਤਰ੍ਹਾਂ ਦੇ ਲੈਣੇ ਨੇ, ਕੀ ਤਕਨੀਕ ਜਿਹੜੀ ਹੈ, ਉਹ ਸਾਰਾ ਕੁਝ ਉਹਨਾਂ ਨੇ ਇਹਨਾਂ ਨੂੰ ਗਾਈਡ ਕੀਤਾ। ਜਿਹੜੇ ਕਿਸਾਨ ਨੇ, ਜਿਹੜੇ ਮਨਪ੍ਰੀਤ ਨੇ, ਉਹ ਧਰਤੀ ਹੇਠੋਂ ਜਿਹੜਾ ਪਾਣੀ ਹੈ ਉਹ ਨੀਚੇ ਜਾ ਰਿਹਾ ਹੈ, ਉਹਦਾ ਪੱਧਰ ਲਗਾਤਾਰ ਗਿਰ ਰਿਹਾ ਹੈ, ਉਸ ਤੋਂ ਕਾਫੀ ਦੁਖੀ ਹੋ ਰਹੇ ਸੀ ਕਿਉਂਕਿ ਬਾਰ-ਬਾਰ ਜਿਹੜਾ ਹੈ ਬੋਰ ਡੂੰਘਾ ਕਰਾਉਣਾ ਪੈਂਦਾ ਸੀਗਾ, ਉਹਦੇ ਵਿੱਚ ਖਰਚਾ ਆਉਂਦਾ ਹੈ ਤੇ ਜੀਰੀ ਜਾਂ ਝੋਨਾ ਜਿਹਨੂੰ ਆਪਾਂ ਕਹਿੰਦੇ ਆ ਲਾਉਣ ਤੋਂ ਉਹ ਕਾਫੀ ਦੁਖੀ ਹੋ ਚੁੱਕੇ ਸੀਗੇ ਤੇ ਉਹ ਲੱਭ ਰਹੇ ਸੀਗੇ ਕਿ ਮੈਨੂੰ ਇਸ ਫਸਲ ਦਾ ਜਿਹੜਾ ਬਦਲ ਮਿਲ ਜਾਵੇ ਜਿਹਦੀ ਮੈਂ ਖੇਤੀ ਕਰ ਸਕਾਂ, ਤਾਂ ਕਿ ਮੈਂ ਝੋਨੇ ਦੀ ਤੋਂ ਜਿਹੜਾ ਹੈ ਇਸ ਖੇਤੀ ਤੋਂ ਬਾਹਰ ਆ ਜਾਵਾਂਗੇ। ਜਿਹੜੇ ਡਾਇਰੈਕਟਰ ਸਾਹਿਬ ਨੇ ਉਹਨਾਂ ਨੇ ਦੱਸਿਆ ਕਿ ਜਿਹੜਾ ਸੋਇਆਬੀਨ ਹੈ ਇਹਨੂੰ ਬੀਜਣ ਦਾ ਜਿਹੜਾ ਸਮਾਂ ਹੈ, ਜਿਹੜਾ ਟਾਈਮ ਹੈ, ਉਹ ਝੋਨੇ ਦੀ ਫਸਲ ਦੇ ਨਾਲ ਹੀ ਜਿਹੜਾ ਹੈ ਮੇਲ ਖਾਂਦਾ ਜਾਂਦਾ ਹੈ ਤੇ ਇਹ ਫਸਲ ਜਿਹੜੀ ਹੈ ਬੀਜੀ ਜਾ ਸਕਦੀ ਹੈ। ਦੂਸਰਾ ਇਹਦਾ ਕੀ ਹੈ ਕਿ ਇਹਦੀ ਪਾਣੀ ਦੀ ਜਿਹੜੀ ਖਪਤ ਹੈ ਉਹ ਬਹੁਤ ਘੱਟ ਹੈ ਤੇ ਜਿਹੜੇ ਜੰਗਲੀ ਜਾਨਵਰ ਜਾਂ ਹੋਰ ਜਾਨਵਰ ਨੇ ਉਹ ਵੀ ਇਸ ਫਸਲ ਦਾ ਜਿਹੜਾ ਨੁਕਸਾਨ ਨਹੀਂ ਕਰਦੇ ਹਨ। ਸੋ ਕੰਢੀ ਏਰੀਆ ਜਿਹੜਾ ਹੈ, ਕੰਢੀ ਖੇਤਰ ਆਪਾਂ ਹੁਸ਼ਿਆਰਪੁਰ ਵਾਲਾ ਪਾਸਾ ਜਿਹਨੂੰ ਕਹਿ ਦਿੰਦੇ ਆ, ਉੱਥੇ ਵਾਸਤੇ ਜਿਹੜਾ ਹੈ ਇਹ ਫਸਲ ਕਾਫੀ ਜਿਹੜੀ ਹੈ ਲਾਹੇਵੰਦ ਹੈ। ਇਹ ਸਲਾਹ ਜਿਹੜੀ ਹੈ ਉਹਨਾਂ ਨੇ ਅਸਿਸਟੈਂਟ ਡਾਇਰੈਕਟਰ ਜਿਹੜੇ ਨੇ ਮਨਿੰਦਰ ਸਿੰਘ, ਉਹਨਾਂ ਨੇ ਦਿੱਤੀ। ਨਾਲ ਦੀ ਨਾਲ ਉਹਨਾਂ ਨੇ ਬਾਕੀ ਜਿਹੜਾ ਹੈ ਮਦਦ ਕੀਤੀ, ਜਿਹੜੀ ਟੈਕਨੀਕਲ ਨੋ how ਹੈ, ਕਿਵੇਂ ਕਰਨੀ ਹੈ ਖੇਤੀ, ਕੀ ਕੀ ਕਰਨਾ ਹੈ, ਕਿਹੜੇ ਬੀਜ ਨੇ, ਉਹ ਸਾਰਾ ਕੁਝ ਉਹਨਾਂ ਨੇ ਮਨਪ੍ਰੀਤ ਸਿੰਘ ਨੂੰ ਜਿਹੜਾ ਸੁਜੈਸਟ ਕੀਤਾ, ਦੱਸਿਆ ਜੀ। ਹੁਣ ਜਿਹੜੀ ਇਹ ਸੋਇਆਬੀਨ ਦੀ ਫਸਲ ਹੈ, ਇਹ ਤੇ ਜਿਹੜੀ ਲਾਗਤ ਆਉਂਦੀ ਹੈ ਉਹ ਬਹੁਤ ਹੀ ਘੱਟ ਲਾਗਤ ਆਉਂਦੀ ਹੈ ਜੀ। ਦੋ ਹਜ਼ਾਰ ਰੁਪਏ ਪ੍ਰਤੀ ਕਿੱਲਾ ਉਹ ਬੀਜ ਦਾ ਜਿਹੜਾ ਹੈ ਖਰਚਾ ਆਉਂਦਾ ਹੈ, ਜਿਹੜਾ ਸੋਇਆਬੀਨ ਦਾ ਬੀਜ ਹੈ ਉਹ ਬੀਜਣ ਵਾਸਤੇ ਜੀ। ਦੂਸਰਾ ਜਿਹੜਾ ਹੈ ਇਹਦੇ ਵਿੱਚ ਸਿਰਫ ਇੱਕੋ ਹੀ ਸਪਰੇਅ ਜਿਹੜੀ ਹੈ ਉਹ ਕਰਨ ਦੀ ਲੋੜ ਪੈਂਦੀ ਹੈਗੀ ਹੈ ਫਸਲ ਦੇ ਵਿੱਚ, ਬਾਰ-ਬਾਰ ਸਪਰੇਅ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ। ਸੋ ਕੀਟਨਾਸ਼ਕਾਂ ਦੀ ਜਿਹੜੀ ਹੈ ਉਹ ਬਹੁਤ ਬਚਤ ਹੋ ਜਾਂਦੀ ਹੈ। ਸਿਰਫ ਛੇ ਸੌ ਰੁਪਏ ਜਿਹੜਾ ਹੈ ਉਹ ਕਿੱਲੇ ਦਾ ਔਸਤਨ ਖਰਚਾ ਜਿਹੜਾ ਹੈ ਉਹ ਸਪਰੇਅ ਕਰਨ ਦੇ ਉੱਤੇ ਆਉਂਦਾ ਹੈ। ਜਿਹੜਾ ਇਹ ਫਸਲ ਦੀ ਵਾਢੀ ਦੀ ਜਿਹੜੀ ਕੀਮਤ ਹੈ, ਕਾਸਟ ਹੈ, ਜਦੋਂ ਆਪਾਂ ਇਹ ਫਸਲ ਲੈਂਦੇ ਆ, ਉਹ ਪੱਚੀ ਸੌ ਤੋਂ ਲੈ ਕੇ ਇਕੱਤੀ ਸੌ ਰੁਪਏ ਕਿੱਲਾ ਜਿਹੜੀ ਹੈ ਉਹ ਇਸ ਨੂੰ ਵੱਢਣ ਦੀ ਜਿਹੜੀ ਹੈ ਉਹ ਕਾਸਟ ਆਉਂਦੀ ਹੈ, ਉਹ ਖਰਚਾ ਹੁੰਦਾ ਇਸ ਫਸਲ ਦੇ ਉੱਤੇ।
ਤੇ ਜਿਹੜਾ ਝਾੜ ਹੈ ਉਹ ਇੱਕ ਕਿੱਲੇ ਚੋਂ ਸੱਤ ਤੋਂ ਅੱਠ ਕੁਇੰਟਲ ਦਾ ਸੋਇਆਬੀਨ ਦਾ ਜਿਹੜਾ ਝਾੜ ਉਹ ਨਿਕਲਦਾ ਹੈਗਾ। ਸੋ ਇਸ ਨਾਲ ਜਿਹੜੀ ਕੁੱਲ ਮਿਲਾ ਕੇ ਆਪਾਂ ਕਹਿੰਦੇ ਹਾਂ ਕਮਾਈ ਜਿਹੜੀ ਹੈ ਤੀਹ ਤੋਂ ਚਾਲੀ ਹਜ਼ਾਰ ਰੁਪਏ ਕਿੱਲਾ ਜਿਹੜਾ ਹੈ ਕਿਸਾਨ ਨੂੰ ਆਸਾਨੀ ਦੇ ਨਾਲ ਜਿਹੜਾ ਹੈ ਬਚ ਜਾਂਦਾ ਹੈ। ਤੇ ਮਨਪ੍ਰੀਤ ਦੇ ਉਹਨਾਂ ਨਾਲ ਇਹ ਇੰਟਰਵਿਊ ਕਰ ਰਹੇ ਸੀ, ਉਹਨਾਂ ਦੇ ਮੁਤਾਬਿਕ ਝੋਨੇ ਦੀ ਕਮਾਈ ਜਿਹੜੀ ਲਗਭਗ ਹੈ ਉਹ ਇਹਦੇ ਬਰਾਬਰ ਹੀ ਹੈ ਜਿੰਨਾ ਉਹ ਚਾਲੀ ਹਜ਼ਾਰ ਰੁਪਇਆ ਇਸ ਤੋਂ ਕਮਾ ਲੈਂਦੇ ਨੇ। ਇੰਨਾ ਕੁ ਝੋਨੇ ਚੋਂ ਬਚਦਾ ਸੀ, ਕਿਉਂਕਿ ਝੋਨੇ ਦੇ ਵਿੱਚ ਜਿਹੜਾ ਹੈ ਉਹ ਖਰਚਾ ਜਿਹੜਾ ਹੈ ਉਹ ਕਾਫੀ ਆਉਂਦਾ ਹੈ, ਲਾਗਤ ਜਿਹੜੀ ਹੈ ਬਹੁਤ ਜ਼ਿਆਦਾ ਹੈ। ਸੋਇਆਬੀਨ ਦੇ ਵਿੱਚ ਲਾਗਤ ਬਹੁਤ ਘੱਟ ਹੈ, ਇਸ ਕਰਕੇ ਜਿਹੜਾ ਹੈ ਉਸ ਤੋਂ ਇਹ ਕਮਾਈ ਜਿਹੜੀ ਹੈ ਇੰਨੀ ਹੋ ਜਾਂਦੇ ਨੇ। ਦੂਸਰਾ ਜਿਹੜਾ ਇਹਦਾ ਬਹੁਤ ਵੱਡਾ ਫਾਇਦਾ ਹੈ ਉਹ ਹੈ ਜੀ ਕਿ ਜਿਹੜਾ ਪੈਸਟੀਸਾਈਡ ਹੈ ਉਹ ਤੋਂ ਛੁਟਕਾਰਾ ਮਿਲ ਜਾਂਦਾ ਹੈ। ਪਾਣੀ ਦੀ ਬੱਚਤ ਤਾਂ ਹੋ ਹੀ ਰਹੀ ਹੈ ਜੀ। ਜਿਹੜਾ ਆਪਾਂ ਸਪਰੇਆਂ ਦੀ ਗੱਲ ਕਰਦੇ ਹਾਂ, ਕੀਟਨਾਸ਼ਕ ਨੇ ਜਿਹੜੇ ਉਹ ਇੰਨੇ ਜ਼ਿਆਦਾ ਸਪਰੇਅ ਕੀਤੇ ਜਾਂਦੇ ਨੇ ਫਸਲਾਂ ਦੇ ਉੱਤੇ, ਉਹਨਾਂ ਦਾ ਜਿਹੜਾ ਕੈਮੀਕਲ ਬਚ ਜਾਂਦਾ ਹੈ ਜਿਹੜਾ ਕਿ ਖਤਮ ਨਹੀਂ ਹੁੰਦਾ, ਉਹ ਫਸਲਾਂ ਦੇ ਵਿੱਚ ਰਚ ਜਾਂਦਾ ਹੈ, ਜੜ੍ਹਾਂ ਦੇ ਵਿੱਚ ਜਿਹੜਾ ਨੀਚੇ ਧਰਤੀ 'ਤੇ ਚਲਾ ਜਾਂਦਾ, ਉਹਦੇ ਬਹੁਤ ਨੁਕਸਾਨ, ਜੋ ਆਪਾਂ ਬਹੁਤ ਵਾਰ ਗੱਲਾਂ ਕਰ ਚੁੱਕੇ ਹਾਂ ਕਿ ਕੈਂਸਰ ਜਾਂ ਹੋਰ ਇਹੋ ਜਿਹੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਫੈਲ ਰਹੀਆਂ ਨੇ, ਤਾਂ ਉਹ ਕੀਟਨਾਸ਼ਕਾਂ ਤੋਂ ਜਿਹੜਾ ਹੈ ਉਹ ਵੀ ਛੁਟਕਾਰਾ ਮਿਲਦਾ ਹੈ। ਪਾਣੀ ਦੀ ਜਿਹੜੀ ਬੱਚਤ ਹੈ ਉਹ ਮੈਂ ਤੁਹਾਨੂੰ ਦੱਸਿਆ ਕਿ ਹੈ ਹੀ ਹੈ। ਇੱਥੋਂ ਤੱਕ ਕਿ ਕਈ ਤਾਂ ਵਿਗਿਆਨੀ ਜਿਹੜੇ ਨੇ ਖੇਤੀ ਦੇ ਉਹ ਇਹ ਵੀ ਕਹਿੰਦੇ ਨੇ ਵੀ ਮੀਂਹ ਦੇ ਜਿਹੜਾ ਹੈ ਉਹਦੇ ਨਾਲ ਹੀ ਗੁਜ਼ਾਰਾ ਹੋ ਜਾਂਦਾ ਹੈ, ਮੀਂਹ ਦਾ ਪਾਣੀ ਹੀ ਜਿਹੜਾ ਸਫੀਸ਼ੀਐਂਟ ਹੈ, ਬਹੁਤ ਹੈ ਇਸ ਫਸਲ ਵਾਸਤੇ। ਪਰ ਫਿਰ ਵੀ ਚਲੋ ਜੇ ਆਪਾਂ ਕਹਿੰਦੇ ਕਿ ਮੀਂਹ ਨਹੀਂ ਪੈਂਦਾ ਹੈ, ਮੀਂਹ ਦੀ ਘਾਟ ਹੈ, ਤਾਂ ਵੀ ਚਾਰ ਪੰਜ ਵਾਰੀ ਜਿਹੜਾ ਹੈ ਉਹ ਪਾਣੀ ਹੀ ਜਿਹੜਾ ਲਾਉਣਾ ਉਹ ਇਸ ਦੇ ਲਈ ਕਾਫੀ ਹੈ, ਇਸ ਤੋਂ ਵੱਧ ਲੋੜ ਨਹੀਂ ਪੈਂਦੀ। ਜਦਕਿ ਜੇ ਇਹਦੇ ਮੁਕਾਬਲੇ ਆਪਾਂ ਝੋਨੇ ਦੀ ਗੱਲ ਕਰੀਏ ਤੇ ਪੱਚੀ ਤੋਂ ਤੀਹ ਵਾਰ ਜਿਹੜਾ ਹੈ ਉਹ ਉਹਦਾ ਸਾਈਕਲ ਘੱਟੋ ਘੱਟ ਇੰਨਾ ਕੁ ਸਿੰਚਾਈ ਦਾ ਝੋਨੇ ਦਾ ਹੈ, ਪਾਣੀ ਖੜ੍ਹਾ ਰੱਖਣਾ ਪੈਂਦਾ ਹੈ ਫਸਲ ਦੇ ਵਿੱਚ। ਸੋ ਉਹ ਪਾਣੀ ਦੀ ਜਿਹੜੀ ਲਾਗਤ ਹੈ ਉਹ ਬਹੁਤ ਜ਼ਿਆਦਾ ਹੈ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਸੋਇਆਬੀਨ ਦੇ ਵਿੱਚ ਜਿਹੜਾ ਹੈ ਪਾਣੀ ਦੀ ਜਿਹੜੀ ਹੈ ਬਹੁਤ ਘੱਟ ਖਪਤ ਹੈ ਤੇ ਪਾਣੀ ਦਾ ਹੀ ਸਾਰਾ ਜਿਹੜਾ ਹੈ ਉਹ ਸਮੱਸਿਆ ਹੈ ਪੰਜਾਬ ਦੇ ਵਿੱਚ ਆ ਰਹੀ, ਜਿਹਦੇ ਕਰਕੇ ਆਪਾਂ ਝੋਨੇ ਤੋਂ ਬਦਲਣ ਦੀ ਲੋੜ ਜਿਹੜੀ ਹੈ ਉਹਦੀ ਗੱਲ ਕਰ ਰਹੇ ਹਾਂ। ਜਿਹੜਾ ਸਰਕਾਰ ਵੱਲੋਂ ਐਮ ਐਸ ਪੀ ਹੈ ਇਸ ਫਸਲ ਦੀ ਉਹ ਛਿਆਲੀ ਸੌ ਰੁਪਏ ਪਰ ਕੁਇੰਟਲ ਜਿਹੜੀ ਹੈ ਉਹ ਤੈਅ ਕੀਤੀ ਗਈ ਹੈ, ਨਿਰਧਾਰਤ ਕੀਤੀ ਗਈ ਹੈ। ਪਰ ਜਿਹੜੇ ਹੋਰ ਕਿਸਾਨ ਜਾਂ ਮਨਪ੍ਰੀਤ ਇਹਨਾਂ ਨਾਲ ਜਦੋਂ ਗੱਲ ਕੀਤੀ ਤਾਂ ਇਹਨਾਂ ਦੇ ਮੁਤਾਬਿਕ ਬਵੰਜਾ ਸੌ ਰੁਪਏ, ਪਚਵੰਜਾ ਸੌ ਰੁਪਏ ਜਿਹੜਾ ਆਮ ਰੇਟ ਹੈ ਉਹ ਸੋਇਆਬੀਨ ਦਾ ਮਿਲ ਜਾਂਦਾ। ਇੱਥੋਂ ਤੱਕ ਕਿ ਛੇ ਹਜ਼ਾਰ ਰੁਪਏ ਤੱਕ ਜਿਹੜਾ ਹੈ ਉਹ ਵੀ ਰੇਟ ਜਿਹੜਾ ਹੈ ਇਸ ਫਸਲ ਦਾ ਬਾਜ਼ਾਰ ਦੇ ਵਿੱਚ ਜਿਹੜਾ ਆਸਾਨੀ ਨਾਲ ਮਿਲ ਜਾਂਦਾ ਹੈ। ਸੋ ਇਹਦੇ ਚਾਰੇ ਪਾਸਿਓਂ ਜਿਹੜੇ ਆਪਾਂ ਗੱਲ ਕਰ ਰਹੇ ਹਾਂ, ਰੇਟ ਵੀ ਮਿਲਦਾ ਹੈ, ਐਮ ਐਸ ਪੀ ਤੋਂ ਜ਼ਿਆਦਾ ਰੇਟ ਮਿਲ ਰਿਹਾ ਹੈ ਬਾਜ਼ਾਰ ਦੇ ਵਿੱਚ, ਇਹਦਾ ਮਤਲਬ ਮੰਗ ਹੈ ਇਸ ਫਸਲ ਦੀ ਤੇ ਜਿਹੜਾ ਹੈ ਬਚਤ ਜਿਹੜੀ ਹੈ ਉਹ ਹੋ ਰਹੀ ਹੈ, ਕਮਾਈ ਵੀ ਕਿਸਾਨ ਦੀ ਜਿਹੜੀ ਹੈ ਉਹ ਨਾਲੋਂ ਨਾਲ ਹੋ ਰਹੀ ਹੈ। ਸੋ ਇਸ ਲਈ ਜਿਹੜਾ ਇਹ ਫਸਲ ਜਿਹੜਾ ਹੈ ਬੜਾ ਹੀ ਢੁਕਵਾਂ ਬਦਲ ਜਿਹੜਾ ਹੈ ਪੰਜਾਬ ਦੇ ਕਿਸਾਨਾਂ ਲਈ ਸਾਬਤ ਜਿਹੜਾ ਹੋ ਸਕਦੀ ਹੈਗੀ ਹੈ ਜੀ। ਹੁਣ ਪੀਓ ਯੂ ਜਿਹੜਾ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ, ਜਿਹੜੀ ਆਪਣੀ ਸਭ ਤੋਂ ਮੋਹਰੀ ਯੂਨੀਵਰਸਿਟੀ ਹੈ ਖੇਤੀਬਾੜੀ ਦੇ ਵਿੱਚ ਰਿਸਰਚ ਕਰਨ ਲਈ, ਸੋਧ ਕਰਨ ਲਈ, ਉਹਦੇ ਜਿਹੜੇ ਪ੍ਰਿੰਸੀਪਲ ਸੋਇਆਬੀਨ ਬਰੀਡਰ ਨੇ, ਮਤਲਬ ਜਿਹੜੇ ਕਿ ਸੋਇਆਬੀਨ ਦੀਆਂ ਬੀਜ ਜਿਹੜੇ ਤਿਆਰ ਕਰਦੇ ਨੇ, ਮੇਨ ਬੰਦੇ ਨੇ ਜਿਹੜੇ, ਉਹਨਾਂ ਦੇ ਉਹ ਨਾਂ ਉਹਨਾਂ ਦਾ ਹੈ ਜੀ ਡਾਕਟਰ ਬਲਵਿੰਦਰ ਸਿੰਘ ਗਿੱਲ ਹੈ। ਉਹਨਾਂ ਦੇ ਮੁਤਾਬਿਕ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਉਹਨਾਂ ਨੇ ਸੋਇਆਬੀਨ ਦੀ ਜਿਹੜੀ ਕਾਸ਼ਤ ਹੈ ਜਾਂ ਖੇਤੀ ਹੈ, ਉਹ ਕਰਨ ਦੀ ਜਿਹੜੀ ਪੰਜਾਬ ਦੇ ਤੇਰਾਂ ਜ਼ਿਲ੍ਹਿਆਂ ਦੇ ਵਿੱਚ ਕੋਸ਼ਿਸ਼ ਕੀਤੀ ਸੀਗੀ ਤੇ ਉਹ ਸਕੀਮ ਕੱਢੀ ਸੀ, ਇੱਕ ਸਾਲ ਵਾਸਤੇ ਸਕੀਮ ਨਿਕਲੀ ਸੀ, ਜਿਹਦੇ ਵਿੱਚ ਬਾਏ ਬੈਕ ਸੀਗਾ, ਮਤਲਬ ਕਿ ਜਿਹੜੀ ਫਸਲ ਕਿਸਾਨ ਉੱਥੇ ਬੀਜੂਗਾ, ਉਹਦੀ ਫਸਲ ਜਿਹੜੀ ਹੈ ਉਹ ਪੀਏਯੂ ਵੱਲੋਂ ਜਾਂ ਸਰਕਾਰ ਵੱਲੋਂ ਉਹ ਵਾਪਸ ਖਰੀਦ ਲਈ ਜਾਊਗੀ। ਇਸ ਗਰੰਟੀ ਦੇ ਹੇਠ ਜਿਹੜੀ ਹੈ ਉਹ ਇਸ ਦੀ ਬਿਜਾਈ ਸ਼ੁਰੂ ਹੋਈ ਸੀ। ਸਾਢੇ ਸੱਤ ਸੌ ਕਿੱਲੇ ਜਿਹੜੀ ਹੈ ਉਹ ਫਸਲ ਪਹਿਲੀ ਵਾਰ ਇਹ ਬੀਜੀ ਗਈ ਸੀ, ਪਰ ਕਿਉਂਕਿ ਇਹ ਸਕੀਮ ਜਿਹੜੀ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ, ਇੱਕ ਸਾਲ ਵਾਸਤੇ ਹੀ ਸੀ ਤੇ ਉਸ ਤੋਂ ਬਾਅਦ ਜਿਹੜਾ ਹੈ ਉਹ ਜਿਹੜੀ ਖੇਤੀ ਜਿਹੜੀ ਹੈ ਉਹ ਕਿਸਾਨਾਂ ਦੇ ਉੱਪਰ ਹੀ ਰਹਿ ਗਈ, ਕਿਉਂਕਿ ਜਿਹੜੀ ਯਕੀਨੀ ਖਰੀਦਣ ਵਾਲੀ ਸਕੀਮ ਸੀ ਉਹ ਉਹਦੀ ਮਿਆਦ ਜਿਹੜੀ ਹੈ ਉਨੀ ਹੀ ਸੀ। ਇਸ ਕਰਕੇ ਉਸ ਤੋਂ ਬਾਅਦ ਇੰਨਾ ਜ਼ਿਆਦਾ ਇਹਦੇ ਉੱਪਰ ਤਵੱਜੋ ਨਹੀਂ ਦਿੱਤੀ ਗਈ। ਹੁਣ ਮੈਂ ਤੁਹਾਨੂੰ ਦੱਸਿਆ ਸੀਗਾ ਜੀ, ਅਜਾਇਬ ਸਿੰਘ ਜੀ ਜਿਹੜੇ ਸੀਗੇ ਅਸਿਸਟੈਂਟ ਪ੍ਰੋਫੈਸਰ, ਉਹਨਾਂ ਦੇ ਦੱਸਣ ਮੁਤਾਬਿਕ ਇਹ ਹੈ ਕਿ ਪੀਏਯੂ ਨੇ ਇਹਨਾਂ ਜਿਹੜੇ ਕ੍ਰਿਸ਼ੀ ਵਿਗਿਆਨ ਕੇਂਦਰ ਨੇ ਇਹਨਾਂ ਦੇ ਥਰੂ ਤੇ ਇੱਕ ਡਿਪਾਰਟਮੈਂਟ ਆਫ ਐਗਰੀਕਲਚਰ ਜਿਹੜਾ ਪੰਜਾਬ ਦਾ, ਉਹਦੇ ਨਾਲ ਕਰੀਬ ਚਾਰ ਦਰਜਨ ਪਿੰਡਾਂ ਦੇ ਵਿੱਚ ਇੱਕ ਜਿਵੇਂ ਆਪਾਂ ਨੁਮਾਇਸ਼ ਦੇ ਤੌਰ ਤੇ ਕਹਿੰਦੇ ਵੀ ਪਲਾਟ ਜਿਹੜਾ ਏਰੀਆ, ਥੋੜਾ ਏਰੀਆ ਲੈ ਕੇ ਉੱਥੇ ਸੋਇਆਬੀਨ ਦੀ ਕਾਸ਼ਤ ਕਰਕੇ ਦਿਖਾਈ ਸੀਗੀ ਕਿ ਇਸ ਤਰੀਕੇ ਨਾਲ ਜਿਹੜੀ ਹੈ ਡੈਮੋਨਸਟ੍ਰੇਸ਼ਨ ਪਲਾਟ ਆਪਾਂ ਉਹਨਾਂ ਨੂੰ ਕਹਿੰਦੇ ਆ ਕਿ ਹਾਂ, ਨੁਮਾਇਸ਼ ਕਰਕੇ ਕਿ ਆਹ ਖੇਤੀ ਜਿਹੜੀ ਹੈ ਇਸ ਥੋੜੇ ਏਰੀਏ ਦੇ ਵਿੱਚ ਚਾਰ ਦਰਜਨ ਪਿੰਡਾਂ ਦੇ ਕਰੀਬ ਉਹਨਾਂ ਨੇ ਇਹ ਸ਼ੁਰੂ ਕਰਵਾਈ ਸੀ। ਤੇ ਉੱਥੋਂ ਜਿਹੜਾ ਹੈ ਹੁਸ਼ਿਆਰਪੁਰ ਜ਼ਿਲ੍ਹੇ ਦੀ ਜਿਹਦੀ ਆਪਾਂ ਗੱਲ ਕਰ ਰਹੇ ਆ, ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਅੱਸੀ ਕਿੱਲੇ ਜਿਹੜਾ ਹੈ ਉਸ ਇਹ ਫਸਲ ਦੀ ਜਿਹੜੀ ਹੈ ਬਿਜਾਈ ਹੋਈ ਸੀ, ਖੇਤੀ ਹੋਈ ਸੀ, ਉਹਦੇ ਨਾਲ ਸ਼ੁਰੂਆਤ ਹੋਈ ਸੀਗੀ। ਹੁਸ਼ਿਆਰਪੁਰ ਦੇ ਵਿੱਚ ਅੱਸੀ ਕਿੱਲੇ ਦੀ ਖੇਤੀ ਨਾਲ ਸ਼ੁਰੂਆਤ ਹੋਈ, ਜੋ ਵੱਧਦੀ ਵੱਧਦੀ ਅਗਲੇ ਸਾਲ ਇੱਕ ਸੌ ਪੰਜ ਕਿੱਲੇ ਹੋਈ, ਫਿਰ ਦੋ ਸੌ ਦਸ ਕਿੱਲੇ ਹੋਈ, ਫਿਰ ਤਿੰਨ ਸੌ ਕਿੱਲੇ, ਚਾਰ ਸੌ ਕਿੱਲੇ ਤੇ ਇਸ ਸਾਲ ਜਿਹੜਾ ਹੈ ਪੰਜ ਸੌ ਕਿੱਲੇ ਜਿਹੜੀ ਹੈ ਉਹ ਫਸਲ ਬੀਜੀ ਗਈ ਹੈ ਸੋਇਆਬੀਨ ਦੀ ਪੰਜਾਬ ਦੇ ਅੰਦਰ, ਇਕੱਲੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ। ਹੁਣ ਪੀਏਯੂ ਜਿਹੜਾ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਹੈ, ਉਹ ਬੀਜਾਂ ਦੀ ਜਿਹੜੀ ਰਿਕਮੈਂਡੇਸ਼ਨ ਹੈ ਉਹ ਕਰਦੇ ਨੇ ਕਿ ਐਸ ਐਲ ਨੌ ਸੌ ਅਠਵੰਜਾ ਬੀਜ ਹੈ ਜੀ, ਐਸ ਐਲ ਸੱਤ ਸੌ ਚੁਤਾਲੀ ਤੇ ਐਸ ਐਲ ਪੰਜ ਸੌ ਪੱਚੀ, ਇਹ ਤਿੰਨ ਕਿਸਮਾਂ ਨੇ ਸੋਇਆਬੀਨ ਦੀਆਂ। ਇਹ ਜਿਹੜਾ ਬੀਜਣ ਵਾਸਤੇ ਉਹ ਜਿਹੜੀ ਸਿਫਾਰਿਸ਼ ਕਰਦੇ ਨੇ ਕਿ ਆਹ ਤਿੰਨੇ ਬੀਜ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਬੀਜੇ ਜਾ ਸਕਦੇ ਨੇ, ਇਹਨਾਂ ਦੀ ਖੇਤੀ ਜਿਹੜੀ ਹੈ ਸਫਲ ਹੈ। ਸੋ ਹੋਰ ਕੀ ਕਾਰਨ ਨੇ ਜਿਹਦੇ ਕਰਕੇ ਆਪਾਂ ਕਹਿੰਦੇ ਹਾਂ ਕਿ ਸੋਇਆਬੀਨ ਦੀ ਜਿਹੜੀ ਖੇਤੀ ਹੈ ਉਹ ਲਾਹੇਵੰਦ ਧੰਦਾ ਹੈ, ਕਿਉਂ ਇਸ ਦੇ ਉੱਤੇ ਜ਼ੋਰ ਦਿੱਤਾ ਜਾਣਾ ਚਾਹੀਦਾ ਹੈ? ਉਹਦਾ ਇੱਕ ਹੋਰ ਵੱਡਾ ਕਾਰਨ ਜਿਹੜਾ ਹੈ ਕਿ ਸੋਇਆਬੀਨ ਦੇ ਵਿੱਚ ਬਾਕੀ ਜਿਹੜੇ ਅੰਨ ਨੇ ਉਹਦੇ ਨਾਲੋਂ ਚਾਲੀ ਪਰਸੈਂਟ ਜ਼ਿਆਦਾ ਜਿਹੜਾ ਪ੍ਰੋਟੀਨ ਦੀ ਮਾਤਰਾ ਉਹ ਪਾਈ ਜਾਂਦੀ ਹੈ ਤੇ ਵੀਹ ਪਰਸੈਂਟ ਜਿਹੜਾ ਹੈ ਇਹਦੇ ਵਿੱਚ ਤੇਲ ਹੁੰਦਾ ਹੈ ਸੋਇਆਬੀਨ ਦੇ ਬੀਜਾਂ ਦੇ ਵਿੱਚ। ਤੁਹਾਨੂੰ ਪਤਾ ਹੋਵੇਗਾ ਸੋਇਆਬੀਨ ਤੋਂ ਤੇਲ ਵੀ ਨਿਕਲਦਾ ਹੈਗਾ, ਰਿਫਾਈਨਡ ਆਇਲ ਜਿਹੜਾ ਹੁੰਦਾ ਬਣਦਾ ਹੈਗਾ। ਸੋ ਜਿਹੜਾ ਆਪਣਾ ਵਸੋਂ ਹੈਗੀ ਹੈ ਜਿਹੜੀ, ਉਹ ਜ਼ਿਆਦਾਤਰ ਜਿਹੜੀ ਹੈਗੀ ਹੈ ਉਹ ਆਪਾਂ ਇਹਨੂੰ ਕਹਿੰਦੇ ਵੈਜੀਟੇਰੀਅਨ ਹੈ, ਸ਼ਾਕਾਹਾਰੀ ਜਿਹੜੀ ਹੈ ਲੋਕ ਖੁਰਾਕ ਜਿਹੜੀ ਨੇ ਉਹ ਜ਼ਿਆਦਾ ਪਸੰਦ ਕਰਦੇ ਨੇ। ਸੋ ਉਹਦੇ ਵਿੱਚ ਜੇ ਤੁਸੀਂ ਪ੍ਰੋਟੀਨ ਦੀ ਪੂਰਤੀ ਕਰਨੀ ਹੈ ਤਾਂ ਸੋਇਆਬੀਨ ਜਿਹੜਾ ਹੈ ਉਹ ਬਹੁਤ ਕਾਰਾਗਰ ਜਿਹੜੀ ਹੈ ਸਿੱਧ ਹੁੰਦੀ ਹੈ। ਤੁਸੀਂ ਬਾਜ਼ਾਰਾਂ ਦੇ ਵਿੱਚ ਵੀ ਅਕਸਰ ਅੱਜ ਕੱਲ੍ਹ ਬਹੁਤ ਦੁਕਾਨਾਂ ਖੁੱਲ੍ਹੀਆਂ ਹੋਈਆਂ ਨੇ ਸ਼ਹਿਰਾਂ ਦੇ ਵਿੱਚ, ਜਿੱਥੇ ਸੋਇਆ ਚਾਂਪ ਵਗੈਰਾ ਜਿਹੜਾ ਹੈ ਸੋ ਉਹਦੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਵਿਅੰਜਨ ਨੇ, ਡਿਸ਼ਿਜ਼ ਨੇ ਜਿਹੜੀਆਂ ਉਹ ਵੇਚੀਆਂ ਜਾਂਦੀਆਂ ਨੇ ਤੇ ਲੋਕ ਬੜੇ ਸ਼ੌਂਕ ਨਾਲ ਖਾਂਦੇ ਨੇ। ਸੋਇਆ ਮਿਲਕ ਜਿਹੜਾ ਹੈ, ਦੁੱਧ ਇਸ ਤੋਂ ਤਿਆਰ ਕੀਤਾ ਜਾਂਦਾ, ਉਹ ਵੀ ਪ੍ਰੋਟੀਨ ਦਾ ਬਹੁਤ ਵੱਡਾ ਜਿਹੜਾ ਹੈ ਸੋਰਸ ਮੰਨਿਆ ਜਾਂਦਾ ਹੈ ਤੇ ਬਹੁਤ ਲੋਕ ਜਿਹੜੇ ਨੇ ਉਹ ਖਾਸ ਕਰ ਜਿਹੜੇ ਐਥਲੀਟ ਨੇ ਜਾਂ ਖਿਡਾਰੀ ਲੋਕ ਨੇ ਉਹ ਸੋਇਆ ਮਿਲਕ ਦਾ ਵੀ ਜਿਹੜਾ ਹੈ ਉਹ ਪ੍ਰਯੋਗ ਕਰਦੇ ਨੇ ਆਪਣੇ ਪ੍ਰੋਟੀਨ ਦੀਆਂ ਜਿਹੜੀਆਂ ਲੋੜਾਂ ਨੇ ਉਹਨਾਂ ਨੂੰ ਪੂਰਾ ਕਰਨ ਵਾਸਤੇ। ਇਹਦੇ ਨਾਲ ਨਾਲ ਇੱਕ ਹੋਰ ਜਿਹੜਾ ਹੈ, ਇੱਕ ਤਾਂ ਇਹ ਖੁਰਾਕ ਹੋ ਗਈ ਕਿਸਾਨ ਜਿਹੜੇ ਆਮ ਲੋਕਾਂ ਦੀ, ਉਸ ਦੇ ਵਿੱਚ ਵਰਤੀ ਜਾਂਦੀ ਹੈ। ਦੂਸਰਾ ਇਹ ਜਾਨਵਰਾਂ ਦੀ ਫੀਡ ਬਣਾਉਣ ਦੇ ਵੀ ਜਿਹੜਾ ਹੈ ਉਹਦੇ ਵਿੱਚ ਵੀ ਕੰਮ ਆਉਂਦੀ ਹੈ। ਤੀਸਰਾ ਜਿਵੇਂ ਮੈਂ ਤੁਹਾਨੂੰ ਕਿਹਾ ਸੀ ਇਹਦੇ ਵਿੱਚ ਤੇਲ ਹੈ ਤਾਂ ਇੰਡਸਟਰੀਅਲ ਜਿਹੜੀ ਇਹ ਹੈ ਯੂਟਿਲਿਟੀ ਹੈ ਉਹ ਵੀ ਇਸ ਫਸਲ ਦੀ ਹੈ। ਤਾਂ ਲੋਕਾਂ ਦੀ ਖੁਰਾਕ, ਜਾਨਵਰਾਂ ਦਾ ਖੁਰਾਕ ਤੇ ਇੰਡਸਟਰੀ ਦੇ ਵਿੱਚ ਤੇਲ ਕੱਢਣ ਵਾਸਤੇ, ਤਿੰਨਾਂ ਚੀਜ਼ਾਂ ਵਾਸਤੇ ਜਿਹੜਾ ਹੈ ਇਸ ਫਸਲ ਦੀ ਮੰਗ ਹੈ। ਇਸੇ ਕਰਕੇ ਜਿਹੜਾ ਹੈ ਇਹ ਫਸਲ ਦੀ ਮਾਰਕੀਟ ਦੇ ਵਿੱਚ ਜਿਹੜੀ ਹੈ ਡਿਮਾਂਡ ਹੈਗੀ ਹੈ ਤੇ ਉਹ ਡਿਮਾਂਡ ਨੂੰ ਪੂਰਾ ਕਰਨ ਲਈ ਜੇ ਕਿਸਾਨ ਇਹ ਬੀਜਦੇ ਨੇ ਤਾਂ ਉਹਨਾਂ ਵਾਸਤੇ ਇਹ ਫਾਇਦੇ ਦਾ, ਲਾਹੇ ਦਾ ਜਿਹੜਾ ਧੰਦਾ ਬਣ ਸਕਦੀ ਹੈ। ਨਵੀਂ ਦਿੱਲੀ ਦੇ ਵਿੱਚ ਜਿਹੜੀ ਇੱਕ ਇੰਡੀਅਨ ਐਗਰੀਕਲਚਰ ਰਿਸਰਚ ਇੰਸਟੀਚਿਊਟ ਆ, ਆਈ ਏ ਆਰ ਆਈ, ਉਹ ਵੀ ਜਿਹੜਾ ਹੈ ਇਸ ਫਸਲ ਨੂੰ ਹੀ ਰਿਕਮੈਂਡ ਕਰਦੇ ਨੇ। ਉਹ ਵੀ ਜਿਹੜਾ ਝੋਨੇ ਦਾ ਬਦਲ ਹੈ ਉਸ ਦੇ ਤੌਰ ਤੇ ਸੋਇਆਬੀਨ ਨੂੰ ਹੀ ਜਿਹੜਾ ਉਹ ਤਰਜੀਹ ਦਿੰਦੇ ਨੇ। ਉਹ ਕਹਿੰਦੇ ਨੇ ਕਿ ਸੋਇਆਬੀਨ ਦੀ ਜਿਹੜੀ ਫਸਲ ਹੈ ਉਹ ਪੰਜਾਬ ਦੇ ਵਿੱਚ ਜਿਹੜੀ ਹੈ ਉਹ ਬੀਜੀ ਜਾਣੀ ਚਾਹੀਦੀ ਹੈ, ਜਿਹਦਾ ਕਿ ਇੱਥੋਂ ਦੇ ਕਿਸਾਨਾਂ ਨੂੰ ਲਾਭ ਹੋਏਗਾ। ਕਿਸਾਨਾਂ ਨੂੰ ਲਾਭ ਹੋਣ ਦੇ ਨਾਲ ਨਾਲ ਇੱਕ ਹੋਰ ਫਾਇਦਾ ਜਿਹੜਾ ਉਹ ਹੈ ਕਿ ਇਹ ਜਿਹੜੀ ਧਰਤੀ ਹੈ ਆਪਣੀ, ਉਹਦੇ ਵਾਸਤੇ ਵੀ ਇਹ ਜਿਹੜੀ ਬਹੁਤ ਚੰਗੀ ਹੈ, ਕਿਉਂਕਿ ਇਹਦੇ ਵਿੱਚੋਂ ਨਾਈਟ੍ਰੋਜਨ ਜਿਹੜੀ ਹੈ ਉਹ ਪੈਦਾ ਹੁੰਦੀ ਹੈ ਜੋ ਕਿ ਧਰਤੀ ਦੇ ਅੰਦਰ ਜਾਂਦੀ ਹੈ ਤੇ ਨਾਈਟ੍ਰੋਜਨ ਨਾਲ ਜਿਹੜੀ ਤੁਹਾਡਾ ਸੋਇਲ ਹੈ, ਜਿਹੜਾ ਆਪਣਾ ਜ਼ਮੀਨ ਹੈ, ਧਰਤੀ ਹੈ, ਉਹਦੀ ਪੈਦਾਵਾਰ ਜਿਹੜੀ ਹੈ ਉਹ ਕਾਫੀ ਚੰਗੀ ਹੁੰਦੀ ਹੈ, ਉਪਜਾਊ ਜਿਹੜੀ ਹੈ ਧਰਤੀ ਉਹ ਜ਼ਿਆਦਾ ਹੋ ਜਾਂਦੀ ਹੈ। ਹੁਣ ਤੱਕ ਜਿਹੜਾ ਹੈ ਪੰਜਾਬ ਦੇ ਵਿੱਚ ਸਭ ਨੂੰ ਪਤਾ ਹੈ ਕਿ ਜਿਹੜਾ ਖਾਦਾਂ ਦੀ, ਫਰਟੀਲਾਈਜ਼ਰ ਦੀ ਜਿਹੜੀ ਖਪਤ ਹੈ ਉਹ ਬਾਕੀ ਦੇਸ਼ ਨਾਲੋਂ ਦੁੱਗਣੇ ਤੋਂ ਵੀ ਜ਼ਿਆਦਾ ਰੇਟ ਦੇ ਉੱਤੇ ਜਿਹੜੀ ਹੈ ਉਹ ਫਰਟੀਲਾਈਜ਼ਰ ਜਾਂ ਖਾਦਾਂ ਦੀ ਜਿਹੜੀ ਹੈ ਖਪਤ ਹੁੰਦੀ ਹੈ, ਇਸਤੇਮਾਲ ਕਰਦੇ ਨੇ ਕਿਸਾਨ। ਜੇ ਇਹ ਫਸਲ ਬੀਜਦੇ ਹਾਂ ਤਾਂ ਆਪਾਂ ਨੂੰ ਖਾਦ ਦੀ ਜਿਹੜੀ ਹੈ ਆਰਟੀਫਿਸ਼ੀਅਲ ਜਾਂ ਜਿਹੜੀ ਇਹਨੂੰ ਕਿਹਾ ਜਾਂਦਾ ਹੈ ਕਿ ਸਿੰਥੈਟਿਕ ਫਰਟੀਲਾਈਜ਼ਰ ਜਿਹੜੇ ਨੇ, ਕੈਮੀਕਲ ਵਾਲੇ ਫਰਟੀਲਾਈਜ਼ਰ ਨੇ, ਉਹ ਵਰਤੋਂ ਕਰਨ ਦੀ ਕੋਈ ਲੋੜ ਨਹੀਂ ਰਹਿ ਜਾਏਗੀ। ਸਗੋਂ ਇਹ ਫਸਲ ਜਿਹੜੀ ਹੈ ਉਹ ਆਪਣਾ ਆਰਗੈਨਿਕ ਪ੍ਰੋਸੈਸ ਹੈ, ਜਿਹੜਾ ਨੈਚੁਰਲ ਤਰੀਕਾ ਹੈ, ਜੈਵਿਕ ਤਰੀਕਾ ਜਿਹੜਾ ਹੈ, ਉਹਦੇ ਨਾਲ ਤੁਹਾਡਾ ਜਿਹੜਾ ਹੈ ਸੋਇਲ ਹੈ ਉਹਦੀ ਫਰਟੀਲਿਟੀ ਨੂੰ ਜਾਂ ਆਪਾਂ ਕਹਿੰਦੇ ਧਰਤੀ ਦੀ ਜਿਹੜੀ ਹੈ ਪੈਦਾਵਾਰ ਕਰਨ ਦੀ ਜਿਹੜੀ ਕਪੈਸਿਟੀ ਹੈ ਉਸ ਨੂੰ ਵਧੀਆ ਕਰਦੀ ਹੈ, ਵਧਾਉਂਦੀ ਹੈ ਤੇ ਉਹ ਵੀ ਜਿਹੜਾ ਹੈ ਉਹ ਫਾਇਦਾ ਜਿਹੜਾ ਹੈ ਉਹ ਕਿਸਾਨਾਂ ਨੂੰ ਹੈ। ਜੇ ਤੁਹਾਡੀ ਧਰਤੀ ਜਿਹੜੀ ਹੈ ਜ਼ਿਆਦਾ ਉਪਜਾਊ ਹੋਏਗੀ ਬਿਨਾਂ ਖਾਦ ਵਰਤੇ, ਉਹ ਵੀ ਫਾਇਦਾ ਜਿਹੜਾ ਹੈ ਡਾਇਰੈਕਟ ਉਹ ਕਿਸਾਨਾਂ ਨੂੰ ਹੀ ਮਿਲਣਾ ਹੈ। ਇਸੇ ਕਰਕੇ ਜਿਹੜੇ ਫਸਲ ਦੇ ਤੁਹਾਨੂੰ ਫਾਇਦੇ ਗਿਣਾਏ ਨੇ ਇੰਨੇ, ਜਿਹੜੀ ਗਲੋਬਲ ਡਿਮਾਂਡ ਹੈ, ਪੂਰੀ ਦੁਨੀਆ ਦੇ ਵਿੱਚ ਸੋਇਆਬੀਨ ਦੀ ਜਿਹੜੀ ਡਿਮਾਂਡ ਹੈ ਉਹ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਜਿਹੜੀ ਹੈ ਉਹ ਵੱਧ ਰਹੀ ਹੈ। ਸੋ ਇਹ ਨਹੀਂ ਹੈ ਕਿ ਇਕੱਲੇ ਭਾਰਤ ਦੇ ਵਿੱਚ ਹੀ ਇਹ ਫਸਲ ਜਿਹੜੀ ਹੈ ਉਹ ਕੰਜ਼ਿਊਮ ਹੁੰਦੀ ਹੈ ਜਾਂ ਵਰਤੀ ਜਾਂਦੀ ਹੈ, ਵਰਤੋਂ 'ਚ ਲਿਆਂਦੀ ਜਾਂਦੀ ਹੈ। ਪੂਰੀ ਦੁਨੀਆ ਦੇ ਵਿੱਚ ਜਿਹੜਾ ਹੈ ਸੋਇਆਬੀਨ ਦੀ ਫਸਲ ਦੀ ਡਿਮਾਂਡ ਹੈਗੀ ਹੈ। ਸੋ ਇਸ ਕਰਕੇ ਇਹ ਨਹੀਂ ਹੈ ਕਿ ਇਹ ਇੱਕ ਜਾਂ ਦੋ ਸਾਲ ਬਾਅਦ ਜਿਹੜਾ ਹੈ ਇਹ ਘਾਟੇ ਦਾ ਸੌਦਾ ਹੋ ਜਾਊਗੀ ਜਾਂ ਫਸਲ ਜਿਹੜੀ ਹੈ ਉਹ ਵਿਕਣੀ ਨਹੀਂ ਹੈ ਕਿ ਲੋਕਾਂ ਨੇ ਖਰੀਦਣੀ ਨਹੀਂ ਹੈ। ਇਸ ਤਰ੍ਹਾਂ ਦੇ ਜਿਹੜੇ ਖਦਸ਼ੇ ਨੇ ਉਹ ਬਿਲਕੁਲ ਗਲਤ ਨੇ, ਝੂਠੇ ਨੇ। ਇਹ ਫਸਲ ਦੀ ਡਿਮਾਂਡ ਪੂਰੀ ਦੁਨੀਆ ਵਿੱਚ ਹੈ। ਇਹਦੇ ਫਾਇਦੇ ਮੈਂ ਤੁਹਾਨੂੰ ਦੱਸਿਆ ਇਨਸਾਨਾਂ ਵਾਸਤੇ ਵੀ ਨੇ, ਜਾਨਵਰਾਂ ਵਾਸਤੇ ਵੀ ਨੇ ਤੇ ਸਨਅਤ ਜਿਹੜਾ ਹੈ ਇੰਡਸਟਰੀ ਦੇ ਵਿੱਚ ਵੀ ਇਸ ਫਸਲ ਦੀ ਲੋੜ ਹੈ। ਖਰਚਾ ਬਹੁਤ ਘੱਟ ਹੈ ਤੇ ਜਿਹੜਾ ਨੈਚੁਰਲ ਹੈ ਐਨਵਾਇਰਮੈਂਟ ਦੇ ਫਾਇਦੇ ਜਿਹੜੇ ਨੇ, ਤੁਹਾਨੂੰ ਕੀਟਨਾਸ਼ਕ ਦੀ ਲੋੜ ਨਹੀਂ ਹੈ, ਬਹੁਤ ਘੱਟ ਵਰਤੋਂ ਦੀ ਲੋੜ ਹੈ, ਖਾਦਾਂ ਦੀ ਜਿਹੜੀ ਹੈ ਵਰਤੋਂ ਉਹ ਬਹੁਤ ਘੱਟਦੀ ਹੈ। ਸਭ ਤੋਂ ਵੱਡੀ ਗੱਲ ਜਿਹੜਾ ਹੈ ਪਾਣੀ ਦੀ ਜਿਹੜੀ ਹੈ ਬਹੁਤ ਹੀ ਵਡਮੁੱਲੀ ਜਿਹੜੀ ਸਾਡੀ ਸੋਰਸ ਹੈ, ਨੈਚੁਰਲ ਰਿਸੋਰਸ ਹੈ, ਉਹਦੀ ਬੱਚਤ ਜਿਹੜੀ ਹੈ ਇਸ ਫਸਲ ਦੇ ਥਰੂ ਹੋਏਗੀ। ਤਾਂ ਅਪੀਲ ਕਿਸਾਨਾਂ ਨੂੰ ਇਹੀ ਕੀਤੀ ਜਾਂਦੀ ਹੈ ਕਿ ਉਹ ਪੀਏਯੂ ਨਾਲ ਸੰਪਰਕ ਕਰਨ। ਕਿਸਾਨ ਜਿਹੜੇ ਕ੍ਰਿਸ਼ੀ ਕੇਂਦਰ ਮੈਂ ਤੁਹਾਨੂੰ ਦੱਸਿਆ ਹੈ ਉੱਥੇ, ਜਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਜੇ ਲੋਕ ਉਹਨਾਂ ਜਿਹੜੇ ਇਹ ਫਸਲ ਆਲਰੇਡੀ ਬੀਜ ਰਹੇ ਨੇ ਉਹਨਾਂ ਨਾਲ ਰਾਬਤਾ ਕਾਇਮ ਕਰਨਾ ਚਾਹੁੰਦੇ ਨੇ, ਕਰਕੇ ਇਹਦੇ ਫਾਇਦਿਆਂ ਬਾਰੇ ਜਾਣਨ ਤੇ ਇਹ ਫਸਲ ਜਿਹੜੀ ਹੈ ਉਹ ਬੀਜਣ ਤੇ ਝੋਨੇ ਦਾ ਜਿਹੜਾ ਕਣਕ ਝੋਨੇ ਦਾ ਫਸਲੀ ਚੱਕਰ ਹੈ ਉਹਨੂੰ ਤੋੜਿਆ ਜਾ ਸਕੇ ਤੇ ਪੰਜਾਬ ਦਾ ਪਾਣੀ ਤੇ ਪੰਜਾਬ ਨੂੰ ਬਚਾਇਆ ਜਾ ਸਕੇ। ਧੰਨਵਾਦ।